ਹਾਂਜੀ ਦੋਸਤੋ, ਸਵਾਗਤ ਹੈ ਜੀ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੂੰ, ਚਿੱਚੜ, ਪਿੱਸੂ ਬਾਰੇ, ਠੀਕ ਆ? ਕਿਉਂਕਿ ਗਰਮੀ ਦਾ ਮੌਸਮ ਆ ਚੁੱਕਿਆ ਹੈ ਤੇ ਗਰਮੀ ਦੇ ਵਿੱਚ ਕਾਫੀ ਬਿਮਾਰੀਆਂ ਆਉਂਦੀਆਂ ਬੱਕਰੀਆਂ ਦੇ ਵਿੱਚ ਸਕਿਨ ਦੀਆਂ, ਠੀਕ ਆ? ਲੂਈ ਵਗੈਰਾ ਝੜਨੀ, ਠੀਕ ਆ? ਦਾਗ ਧੱਬੇ ਪੈਣੇ, ਖਾਰਜ, ਖੁਜਲੀ, ਕੁਛ ਵੀ ਹੋ ਸਕਦਾ, ਠੀਕ ਆ, ਬੱਕਰੀਆਂ ਨੂੰ। ਤੇ ਜ਼ਿਆਦਾ ਜੂੰ, ਚਿੱਚੜ, ਪਿੱਸੂ ਹੀ ਜ਼ਿਆਦਾ ਹੈਰਾਨ ਕਰਦਾ ਜਾਂ ਮੱਛਰ ਵਗੈਰਾ, ਠੀਕ ਆ? ਤਾਂ ਉਹਦਾ ਦੇਸੀ ਤਰੀਕਾ ਤਾਂ ਇਹ ਆ ਦੋਸਤੋ, ਤੁਸੀਂ ਮੁਰਗੀਆਂ ਦੇ ਬੱਚੇ ਰੱਖੋ, ਛੋਟੇ ਚੂਚੇ, ਠੀਕ ਆ? ਕਿਉਂਕਿ ਉਹ ਸਕਿਨ ਦੇ ਉੱਪਰੋਂ ਸਾਰੇ ਬੈਕਟੀਰੀਆ ਵਗੈਰਾ ਚੁੱਕ ਲੈਂਦੇ, ਕੁਛ ਥੱਲੋਂ ਵੀ, ਧਰਤੀ ਤੋਂ ਵੀ, ਤੇ ਜੋ ਦਰਜਾਂ 'ਚ ਕੰਧਾਂ ਕੁੰਧਾਂ ਦੇ ਬੈਠੇ ਹੁੰਦੇ ਆ, ਠੀਕ ਆ, ਚਿੱਚੜ ਵਗੈਰਾ, ਉਹਨਾਂ ਨੂੰ ਸਾਰਾ ਸਾਫ਼ ਕਰ ਦਿੰਦੇ, ਠੀਕ ਆ। ਤੇ ਜਿਹੜਾ ਦੂਸਰਾ ਤਰੀਕਾ ਹੈਗਾ, ਤੁਹਾਨੂੰ ਉਹ ਵੀ ਦੱਸਦਾ। ਤੇ ਸਭ ਤੋਂ ਪਹਿਲਾਂ ਮੈਂ ਦੋਸਤਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਦੋਸਤੋ, ਠੀਕ ਆ। ਤੇ ਦੂਸਰਾ ਤਰੀਕਾ ਹੈਗਾ ਦੋਸਤੋ, ਇਹ ਜਿਹੜੀ ਮੇਰੇ ਹੱਥ ਦੇ ਵਿੱਚ ਸਾਬਣ ਦੇਖ ਰਹੇ ਹੋ ਇਹਨੂੰ, ਠੀਕ ਹੈ, ਕਿਊਟੈਕ ਕੰਪਨੀ ਦੀ ਆ, ਫੋਨੈਕਸ ਕੰਪਨੀ ਦੀ ਆ ਇਹ, ਠੀਕ ਆ। ਕਿਊਟੈਕ ਆ ਇਹ ਸਾਬਣ ਦਾ ਨਾਮ, ਫੋਨੈਕਸ ਕੰਪਨੀ ਦਾ। ਦੇਖ ਰਹੇ ਹੋ ਮੇਰੇ ਅੰਗੂਠੇ ਕੋਲੇ ਕੰਪਨੀ ਦਾ ਨਾਮ ਲਿਖਿਆ ਹੋਇਆ, ਕਿਸੇ ਵੀ ਮੈਡੀਕਲ ਤੋਂ ਤੁਸੀਂ ਲੈ ਸਕਦੇ ਹੋ, ਠੀਕ ਆ। ਤਾਂ ਇਹਦੇ ਵਿੱਚ ਕਾਫੀ ਸਾਲਟ ਹੈਗੇ ਦੋਸਤੋ। ਜਿਵੇਂ ਪਹਿਲਾਂ ਇਹ DDT ਦਾ ਸਾਲਟ ਹੈ, ਠੀਕ ਆ, ਜਿਹਨੂੰ ਆਪਾਂ DDT ਕਹਿੰਦੇ ਹਾਂ। ਤੇ ਅਕਸਰ ਪੁਰਾਣੇ ਬੰਦੇ ਇਹਨੂੰ, ਯਾਨੀ ਕਿ DDT ਨੂੰ ਆਪਾਂ ਫੱਕਾ ਕਹਿੰਦੇ ਹਾਂ, ਜਿਹਨੂੰ ਸਵਾਹ ਦੇ ਵਿੱਚ ਰਲਾ ਕੇ ਬੱਕਰੀਆਂ ਦੀ ਸਕਿਨ ਦੇ ਉੱਪਰ ਭੁੱਕ ਦਿੰਦੇ ਸੀਗੇ। ਤੇ ਉਹਦੇ ਨਾਲ ਜਿਹੜੇ ਕੋਈ ਉੱਤੇ ਮੰਨ ਲਓ ਵੀ ਜੀਵਾਣੂ ਜਾਂ ਸ਼ੁਕਰਾਣੂ, ਜੋ ਵੀ ਕਹਿ ਸਕਦੇ ਹਾਂ ਆਪਾਂ, ਸਕਿਨ ਦੇ ਉੱਪਰ ਵਾਰ ਕਰਦੇ ਆ, ਉਹਨਾਂ ਨੂੰ ਇਹ ਖਤਮ ਕਰ ਦਿੰਦੇ, ਠੀਕ ਆ। ਤਾਂ ਹੁਣ ਕੰਪਨੀ ਨੇ ਇਸ ਸਾਲਟ ਨੂੰ ਥੋੜ੍ਹਾ ਜਿਹਾ ਘਟਾ ਕੇ, ਯਾਨੀ ਕਿ ਉਹਦੀ ਮਾਤਰਾ ਘਟਾ ਕੇ ਤੇ ਇਹਦੇ ਵਿੱਚ ਕਾਫੀ ਹੋਰ ਐਲੋਵੇਰਾ ਵਗੈਰਾ ਹੋਰ ਸਾਲਟ ਰਲਾ ਕੇ, ਜਿਵੇਂ ਵਿਟਾਮਿਨ ਈ, ਤਾਂ ਕਈ ਵਾਰੀ ਸਕਿਨ ਦੇ ਉੱਤੇ ਜ਼ਖਮ ਆ ਕੋਈ, ਉਹ ਜ਼ਖਮ ਨੂੰ ਵੀ ਸੈੱਟ ਕਰਦੀ ਹੈ ਸਾਬਣ, ਠੀਕ ਆ। ਤਾਂ ਇਸ ਨੂੰ ਤੁਸੀਂ ਵਰਤ ਸਕਦੇ ਹੋ, ਠੀਕ ਆ। ਵਰਤਣ ਦਾ ਤਰੀਕਾ ਇਹ ਆ, ਤੁਸੀਂ ਇਹਦੀ ਝੱਗ ਬਣਾਉਣੀ ਆ, ਠੀਕ ਆ। ਤਾਂ ਇਹਨੂੰ ਕੰਨਾਂ ਦੇ ਉੱਪਰ ਜਾਂ ਜਿੱਥੇ ਵੀ ਕਿਤੇ ਤੁਹਾਨੂੰ ਬੱਕਰੀ ਦੇ ਲੱਗਦਾ ਵੀ ਇੱਥੇ ਕੋਈ ਇਨਫੈਕਸ਼ਨ ਆ ਜਾਂ ਕੋਈ ਬੈਕਟੀਰੀਆ ਹੈਗਾ, ਤਾਂ ਉੱਥੇ ਇਹਦੀ ਝੱਗ ਬਣਾ ਕੇ ਛੱਡਣੀ ਆ, ਨਵ੍ਹਾਉਣਾ ਨਹੀਂ ਹੈਗਾ ਜਾਨਵਰ ਨੂੰ, ਠੀਕ ਆ। ਸਿਰਫ ਝੱਗ ਬਣਾ ਕੇ ਲਾਉਣੀ ਆ, ਠੀਕ ਆ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਹਫ਼ਤੇ 10 ਦਿਨਾਂ ਬਾਅਦ ਯੂਜ਼ ਕਰ ਸਕਦੇ ਹੋ। ਤਾਂ ਇੱਕ ਵਾਰ ਇਹਨੇ ਘੰਟੇ 2 ਘੰਟਿਆਂ ਦੇ ਵਿੱਚ ਹੀ ਸਫਾਇਆ ਕਰ ਦੇਣਾ, ਜੋ ਵੀ ਸਕਿਨ ਦੇ ਉੱਪਰ ਜੋ ਵੀ ਹੈਗਾ ਗਾ ਬੈਕਟੀਰੀਆ, ਕੋਈ ਜੂੰ ਆ, ਚਿੱਚੜ ਆ, ਪਿੱਸੂ ਆ, ਜੋ ਵੀ ਹੈਗਾ, ਠੀਕ ਆ। ਤਾਂ ਉਹਦਾ ਇਹਨੇ ਤਿੰਨੇ ਚਾਰੇ ਚੀਜ਼ਾਂ ਦਾ ਸਫਾਇਆ ਕਰ ਦੇਣਾ, ਠੀਕ ਆ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰਨਾ, ਠੀਕ ਆ। ਧੰਨਵਾਦ ਜੀ।